ਗੱਡੀ ਉੱਥੋਂ।
ਹੁਣ ਮੁੜ ਚਲੋ।
ਲਓ ਜੀ, ਠੰਡ ਬਹੁਤ ਹੋ ਗਈ ਆ ਤੇ ਅਸੀਂ ਜਾਮ 'ਚ ਫਸੇ ਸੀਗੇ, ਹੁਣੇ ਜਾਮ 'ਚੋਂ ਨਿਕਲੇ ਆ ਇੱਥੋਂ।
ਤੇ ਮੈਂ ਥੋੜੀ ਜਿਹੀ ਸ਼ਾਪਿੰਗ ਕੀਤੀ।
ਸ਼ਾਪਿੰਗ। ਲਓ ਜੀ, ਲਓ ਵੀ ਰਾਤ ਦਾ ਟਾਈਮ ਆ ਤੇ ਅਸੀਂ ਕਰਨ ਲੱਗੇ ਆ ਪਨੀਰ ਦੇ ਪਕੌੜੇ, ਜਿਹੜੇ ਆਪਾਂ ਨਾ ਉਹ 'ਚ ਬਣਾ ਕੇ ਦੇਖਣਗੇ ਏਅਰ ਫਰਾਇਰ ਦੇ ਵਿੱਚ, ਤੇ ਦੇਖਦੇ ਆ ਬਣਾ ਕੇ ਤੇ ਫਿਰ ਦੱਸਿਓ ਜੇ ਕੋਈ ਇਹਦੇ ਵਿੱਚ ਸਾਡੀ ਕੋਲ ਗਲਤੀ ਹੋਵੇ ਤਾਂ। ਪਨੀਰ ਦੇ ਪਕੌੜੇ ਅਸੀਂ ਬਣਾ ਕੇ ਦੇਖਣਗੇ ਏਅਰ ਫਰਾਇਰ ਦੇ ਵਿੱਚ। ਇਸ ਤਰ੍ਹਾਂ ਮੈਂ ਘੋਲ ਲਈ ਆਪਣੀ ਕਰਿਆਟੀ ਜੀ, ਠੀਕ ਆ ਜੀ। ਆਹ ਕਰਿਆਟੀ ਘੋਲ ਲਈ ਬੋਲ ਦੇ ਵਿੱਚ, ਕੱਚ ਦੀ ਬੋਲ ਆ ਇਹ, ਤੇ ਨਾਲ ਸਿਲੀਕੋਨ ਦੇ ਭਾਂਡੇ ਲਏ ਆ। ਮੈਨੂੰ ਸਹੀ ਜਿਹਾ ਨਹੀਂ ਲੱਗਿਆ ਕੰਮ ਸਿਲੀਕੋਨ ਦੇ ਭਾਂਡਿਆਂ ਵਾਲਾ। ਗੱਲਬਾਤ ਜੀ ਨਾ ਸਹੀ ਜਿਹੀ ਨਹੀਂ ਲੱਗੀ ਮੈਨੂੰ ਸਿਲੀਕੋਨ ਦੇ ਭਾਂਡਿਆਂ ਦੀ। ਇਹਦੇ ਵਿੱਚ ਆਪਾਂ ਪਾ ਲੈਣਾ ਹੈਗਾ ਲੂਣ, ਜਿੰਨੀ ਕੁ ਲੋੜ ਆ ਉਨਾ ਕੁ ਪਾਉਣਾ ਲੂਣ। ਤੇ ਬਾਕੀ ਮਸਾਲੇ ਸਾਡੇ ਤੋਂ ਪਏ ਆ ਸਾਰੇ, ਸੁੱਖ ਨਾਲ, ਸੁੱਖ ਨਾਲ ਮਸਾਲੇ ਪਏ ਆ ਸਾਰੇ। ਆਹ ਕਿਹੜਾ ਆ? ਜੀਰਾ ਪਾਊਡਰ, ਜੀਰਾ ਪਾਊਡਰ ਪਾ ਲਈਏ ਵਿੱਚ। ਜੀਰਾ ਹਲਕਾ ਜਿਹਾ ਪਾ ਲੈਂਦੇ ਵਿੱਚ ਨਾ। ਜੀਰਾ ਪਾਊਡਰ ਪਿਆ ਸੀਗਾ ਤੇ ਇੱਕ ਸਾਡੇ ਤੋਂ ਪਿਆ ਹੈਗਾ, ਪਤਾ ਨੀ ਕਿੱਥੇ ਰੱਖਤੇ ਬਾਕੀ ਇਹ ਮਸਾਲੇ ਆ ਸਾਰੇ। ਦੋ ਮਸਾਲੇ ਹੋਰ ਪਏ ਆ। ਇੱਕ ਆਹ ਕਿਹੜਾ ਪਿਆ ਆ? ਇਹ MDH kitchen king. ਇਹ ਹੁਣ ਪਤਾ ਨਹੀਂ ਇਹ 'ਚ ਪੈਂਦਾ ਕਿ ਨਹੀਂ ਪਕੌੜਿਆਂ 'ਚ। ਕਿਚਨ ਕਿੰਗ ਪਿਆ ਆ, ਇੱਕ ਹੋਰ ਪਿਆ ਸੀਗਾ, ਇੱਕ ਆਹ ਪਿਆ ਆ। ਇਹ ਹੈਗਾ ਬਲੈਕ ਪਾਊਡਰ। ਦੋਨੇ ਤਿੰਨੇ ਪਾ ਕੇ ਦੇ ਲੈਣੇ ਥੋੜ੍ਹੇ ਥੋੜ੍ਹੇ, ਹਲਕੇ ਹਲਕੇ, ਥੋੜ੍ਹਾ ਟੇਸਟੀ ਜਿਹਾ ਬਣ ਜਾਊਗਾ। ਤੇ ਤੁਸੀਂ ਇੱਦੀ ਵੀਡੀਓ ਨਾਲ ਬਣੇ ਰਹੋ ਸਾਰੇ ਜਣੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਮੈਂ ਤੁਹਾਨੂੰ ਸਾਰੀ ਅਪਡੇਟ ਦਊਂਗਾ ਕਿੱਦਾਂ ਬਣਨਗੇ ਕਿੱਦਾਂ ਨਹੀਂ। ਤੇ ਹੁਣ ਮੈਂ ਇਹਨੂੰ ਕਰਨ ਲੱਗਾ ਹੈਗਾ, ਇਹਨੂੰ ਕਰਿਆਟੀ ਨੂੰ ਘੋਲ ਕੇ ਚੰਗੀ ਤਰ੍ਹਾਂ ਤੇ ਇਹਨੂੰ ਵਿੱਚ ਸਿੱਟ ਕੇ ਏਅਰ ਫਰਾਈ 'ਚ ਕਰਕੇ ਦੇਖਦੇ ਹਾਂ ਫਿਰ। ਮੈਂ ਕਰਨ ਲੱਗਾ ਕਰਿਆਟੀ 'ਚ ਪਾ ਲੈਣਾ ਤੇਲ ਜਿਹਾ ਨਾ, ਇਹ ਬਸ ਇੱਕ ਚਮਚ ਜਿਹਾ ਹੋ ਗਿਆ। ਹਲਕਾ ਜਿਹਾ ਪਾਉਂਦੇ ਹਾਂ ਪਾਣੀ ਵੀ ਕਰਿਆਟੀ ਘੁਲ ਜਾਊਗੀ। ਠੀਕ ਹੈ ਜੀ। ਲਓ ਜੀ, ਆਪਾਂ ਇਹਦੇ ਵਿੱਚ ਰੱਖ ਲਿਆ ਇੱਧਰ ਚ ਕੱਢ ਕੇ। ਹੁਣ ਆਪਾਂ ਚੱਲੇ ਲੈ ਕੇ ਇਹਨਾਂ ਨੂੰ ਏਅਰ ਫਰਾਇਰ 'ਚ ਰੱਖ ਲਓ, ਦੇਖੀਏ ਕੀ ਬਣਦਾ। ਕਿੱਦਾਂ ਰੱਖੇ ਆ ਦੱਸਿਓ ਜ਼ਰੂਰ ਕਮੈਂਟ ਕਰਕੇ ਕਿ ਸਹੀ ਕੀਤਾ ਜਾਂ ਨਹੀਂ ਸਹੀ ਕੀਤਾ। ਆਹ ਲਾਤੇ ਇਹਦੇ ਵਿੱਚ ਅਸੀਂ, ਠੀਕ ਹੈ ਜੀ।
ਮਾੜੀ ਚੰਗੀ ਗੱਲ ਤੇ ਚੁੱਪ ਕਰਕੇ ਬੈਠਾ ਰਹਿ, ਕੋਈ ਗੱਲ ਨੀ, ਚੁੱਪ ਤੋਂ ਵੱਡਾ ਤਾਂ ਨਾਲੇ ਕੋਈ ਜਵਾਬ ਹੀ ਨਹੀਂ
ਇਹਨਾਂ ਨੂੰ ਆਵਾਜ਼ ਘੱਟ ਕਰ ਲਓ।
ਇਹਦੇ ਵਿੱਚ ਲਾ ਦਿੱਤੇ ਆ ਜੀ ਆਪਾਂ ਇਸ ਤਰ੍ਹਾਂ। ਇਹਨੂੰ ਹੁਣ ਆਪਾਂ ਕਰ ਦਈਏ ਔਨ। ਬੋਰਡ ਕਿੱਥੇ ਲੈ ਗਏ ਚੱਕ ਕੇ? ਲਓ ਜੀ, ਔਨ ਕਰ ਦਿੱਤਾ ਆਪਾਂ, ਔਨ ਕਰਤਾ। ਇਹਦੇ 'ਚ ਹੁਣ ਕਰਨੀ ਕਿਹੜੀ ਆ? ਮੈਨੂੰ ਲੱਗਦਾ ਆਹ ਕਰਨਾ ਪਨੀਰ ਵਾਲਾ, ਪਰ ਇਹ ਹੁਣ ਉਹ ਗ੍ਰਿਲ ਕਰਨੀ ਆਪਾਂ ਨਾ, ਗ੍ਰਿਲ ਵੀ ਨਹੀਂ ਕਰਨੀ, ਕੀ ਕਰੀਏ? ਆਹ ਹੀ ਕਰਕੇ ਦੇਖ ਲਈਏ। ਕਰ ਦਈਏ ਸਟਾਰਟ। ਲਓ ਜੀ, ਲਾ ਦਿੱਤੇ ਆਪਾਂ ਕਰਨੇ। ਇੱਥੋਂ ਨਜ਼ਰ ਆ ਜਾਂਦਾ ਵਿੱਚ ਸਾਰਾ ਕੁਛ। ਦੇਖਦੇ ਕੀ ਹੁੰਦਾ ਹੁਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Welcome back my new vlog, ਤੁਹਾਡਾ ਆਪਣਾ ਚੈਨਲ sehaj Aman। ਲੋ ਜੀ, ਨਵੇਂ ਜਿਹੇ ਬਲੌਗ ਨਾਲ ਸ਼ੁਰੂਆਤ ਹੋ ਚੁੱਕੀ ਆ ਸਵੇਰ ਦੀ ਤੇ ਬਸ ਕੰਮਕਾਰ ਚੱਲ ਰਿਹਾ ਆ ਧੂਮ ਧਾਮਾਂ ਨਾਲ। ਤੇ ਪਰੌਣੇ ਚੱਲ ਗਏ ਸੀ ਤੇ ਖਲਾਰਾ ਵੇਖੋ, ਸਾਰੇ ਕੱਪੜਾ ਲੀੜਾ ਕੱਢਿਆ ਮੈਂ ਸਵਾਰਨ ਦਈ ਆ, ਜਿਹੜੇ ਧੋਣ ਵਾਲੇ ਅਲੱਗ ਕੱਢ ਕੇ, ਦੂਜੇ ਅਲੱਗ ਹੀ ਹੋਰ ਚਾਦਰ ਵਿਛਾਉਣ। ਇੱਧਰ ਰਜਾਈਆਂ ਵਗੈਰਾ ਚੱਕਣੀਆਂ, ਇੱਧਰ ਕੱਪੜਿਆਂ ਦਾ ਖਲਾਰਾ।
ਲਓ ਜੀ, ਇੱਧਰ ਗੱਡੀ ਖੋਲੀ ਪਈ ਆ ਜੱਸੂ ਦੀ। ਇਹ ਮੀਂਹ ਕਰਕੇ ਉਧਰ ਪਾਣੀ ਪੈ ਗਿਆ ਸੀ ਇਹਦੇ ਵਿੱਚ, ਪਤਾ ਨਹੀਂ ਇਹਦੀ ਬੈਟਰੀ ਖਰਾਬ ਹੋ ਗਈ, ਬਟਨ ਖਰਾਬ ਹੋ ਗਿਆ ਕੋਈ, ਸਟਾਰਟ ਵਾਲਾ ਬਟਨ ਖਰਾਬ ਹੋ ਗਿਆ ਮੇਰੇ ਹਿਸਾਬ ਨਾਲ ਇਹਦਾ। ਉਹ ਚੇਂਜ ਕਰਨ ਲੱਗੇ ਇਹਦਾ ਹੁਣ ਬਟਨ। ਆਹ ਜਿਹੜੀ ਪਲੇਟ ਅਸੀਂ ਲੱਗੇ ਧੋਣ ਪਾਣੀ 'ਚ ਧੋ ਦਈਏ।
ਇੱਥੇ ਕਿਉਂ ਬੈਠੇ, ਕੀ ਹੋਇਆ ਹੈ? ਦੇਖੀ ਦੇਖੀ, ਬੋਲਦੇ ਨਹੀਂ, ਇੱਧਰ ਮੂੰਹ ਕਰਿਆ, ਇੱਥੇ ਕਰਦੇ ਹੈ, ਇੱਧਰ ਆ, ਲੋਕੇ ਪੂੰਝ ਲੋ ਹੈ, ਇੱਥੇ ਕਰਦੇ ਆ ਹੈ। ਅੱਜ ਤੁਹਾਡੀ ਚੋਰੀ ਫੜੀ ਗਈ ਹੈ। ਕੀ ਕਰਦੇ ਇੱਥੇ ਹੈ? ਹੁਣਾ ਕੱਲੀ ਘੁੰਮਣ ਗਈ ਆ। ਦੱਸਿਓ ਏ, ਦੱਸਿਓ ਏ, ਦੱਸਿਓ ਏ ਕਾਕੀ, ਕਿਹੜੇ ਮਾਰਾਂ ਵਿੱਚ ਤੁਸੀਂ ਫਿਰਦੇ ਆ? ਮਿੱਟੀ ਦੇ ਮਾਰਾਂ 'ਚ ਫਿਰਦੀ ਇਹ, ਮਿੱਟੀ ਬਹੁਤ ਖਾਂਦੀ ਆ। ਮਿੱਟੀ ਨੋ, ਅੰਦਰ ਆ ਜਾਓ, ਚਲੋ ਅੰਦਰ। ਇਹ ਕੱਲੀ ਚਲ ਜਾਂਦੀ ਉਹ ਚੋਲ, ਐਦਾਂ ਬਹੁਤ ਜੀਬਾਂ ਕੱਢਦੀ ਆ ਇਹ ਸਾਰੇ। ਉਹ ਦੇਖਿਆ ਮਿੱਟੀ। ਹਾਏ, ਇਸ ਕੁੜੀ ਦਾ ਕੀ ਕਰੀ, ਦਵਾਈ ਵੀ ਲੈ ਕੇ ਆਂਦੀ ਕੱਲ, ਤਾਂ ਵੀ ਨਹੀਂ ਇਹਨੂੰ ਅਸਰ ਹੋਇਆ। ਅੰਦਰ ਆ ਜਾ। ਆਹੀ ਨਹੀਂ ਸਾਨੂੰ ਕੀ ਪਊਗਾ, ਇੱਥੇ ਚੱਲੇ ਅਸੀਂ। ਮੰਨਦੀ ਨਹੀਂ ਉਹ ਮਾੜੀ। ਲੋ ਜੀ, ਸਾਰੀ ਇਸ ਘਰ ਦੀ ਸਫਾਈ ਹੋ ਚੁੱਕੀ ਆ, ਸਾਰਾ ਕੁਝ ਸੈੱਟ ਵੈਟ ਹੋ ਚੁੱਕਿਆ ਆ। ਰਸੋਈ ਦੀ ਵੀ ਸਫਾਈ ਹੋ ਗਈ, ਭਾਂਡੇ ਵੀ ਧੋ ਹੋ ਗਏ, ਸਾਰਾ ਹੀ ਕੁਝ ਹੋ ਗਿਆ ਕੰਮ। ਤੇ ਅੰਦਰਾਂ ਦੀ ਵੀ ਸਫਾਈਆਂ ਹੋ ਗਈਆਂ ਆ। ਤੇ ਇਹ ਸਾਹਿਬ ਜੀ ਬੈਠੇ ਫੋਨਾਂ ਦੁਆਲੇ। ਲਿਆਂਦੀ ਸੀ ਕੱਲ ਕਾਜੂ ਕਤਰੀ, ਦੇ ਲਓ ਜੀ, ਖਤਮ ਵੀ ਕਰਤੀ, ਦੋ ਪੀਸ ਰਹਿ ਗਏ।
ਕੀ ਸੋਚਦੀ ਸੀ ਮੈਂ? ਸੋਚਦੀ ਸੀ ਕਿ ਨਾ ਬਾਲ ਉਹ ਇਹ ਕਟਿੰਗ ਕਰਵਾ ਲਵਾਂ ਥੋੜੀ ਜਿਹੀ, ਬਾਲ ਕਟਿੰਗ ਤੇ ਥੋੜੀ ਜਿਹੀ ਲੁੱਕ ਚੇਂਜ ਕਰੀਏ ਤੇ ਇੱਕ ਬਾਲ ਕਟਿੰਗ ਤੇ ਇੱਕ ਜੇ ਹੋ ਸਕਿਆ ਤਾਂ ਬਾਲ ਮੋੜ ਵੀ ਕਰਾ ਲੂੰਗੀ। ਦੇਖਦੇ ਆ, ਕੱਲ੍ਹ ਨੂੰ ਸ਼ਾਇਦ ਜਲੰਧਰ ਜਾਈਏ ਅਸੀਂ। ਜਾਣਾ ਕੱਲ੍ਹ ਜਲੰਧਰ ਹੈਂ? ਸਹਿਜ ਦੀ ਛੁੱਟੀ ਹੋਈ ਕੱਲ ਸ਼ਾਮ ਨੂੰ ਨਿਕਲ ਜਾਣਾ, ਸ਼ਨੀ ਐਤਵਾਰ ਛੁੱਟੀ ਹੋਈ ਸ਼ੁੱਕਰਵਾਰ ਨਿਕਲ ਜਾਣਾ। ਸ਼ਨੀ ਐਤਵਾਰ ਫਿਰ ਆਪਾਂ ਨਾ ਜਾ ਕੇ ਆਵਾਂਗੇ ਜਲੰਧਰ। ਜਲੰਧਰ ਮੇਰਾ ਮੂੰਹ ਲਾ ਸੀ ਮਿੱਟੀ ਖਾਣ। ਹਾਏ, ਇਸ ਕੁੜੀ ਦਾ ਕੀ ਕਰਾਂ, ਕੁੱਟ ਇੰਨੀ ਖਾਂਦੀ ਆ ਨਾ ਇਹ, ਮੰਨਦੀ ਨਹੀਂ ਕਹਿਣਾ। ਕਿੰਨਾ ਕੁੱਟੀ ਜਾਵਾਂ ਹੁਣ ਮੈਨੂੰ। ਕਹਿੰਦੀ ਢੋ ਖੋਲਣਾ ਵਾ, ਇਹ ਚ ਨਾ ਮੇਰੀ ਚਿੱਟੀ ਪਜਾਮੀ ਆ ਇੱਕ, ਉਹ ਨੀ ਲੱਭਣ ਡਈ ਹੈਗੀ। ਆ ਦੇਖ ਲਾ, ਏਦਾਂ ਖਿਲਾਰਤਾ ਸਾਰਾ ਕੁਛ ਇੱਥੇ। ਕੀ ਕਰੇ ਬੰਦਾ, ਇੱਧਰੋਂ ਨਿਆਣਿਆਂ ਨੇ ਕੱਪੜੇ ਖਿਲਾਰੇ ਆ, ਇੱਧਰ ਗੱਡੀ ਖੜੀ ਆ। ਚਿੱਟੀ ਨਾ ਪਜਾਮੀ ਆ ਮੇਰੀ, ਉਹ ਨੀ ਲੱਭਣ ਡਈ ਹੈਗੀ। ਦੇਖਦੀ ਆ ਜੇ ਲੱਭ ਗਈ ਤਾਂ। ਉਹ ਪਤਾ ਨੀ ਕੀ ਰੱਖਿਆ ਥੱਲੇ ਇਹਦੇ। ਬਾਈ ਇਹਦੇ ਵਿੱਚ ਲੱਭਦੇ ਆ।
ਬਿਠਾ ਕੇ ਆਉਣਾ ਮੋਟਰਸਾਈਕਲ ਤੇ, ਰੋਣਾ ਪਈ ਇਹ।
ਲੋ ਜੀ, ਆ ਗਏ ਮੰਮੀ।
ਫੇਰ ਮੁੜ ਕੇ ਗੱਡੀ ਕੱਢੀ ਉੱਥੋਂ।
ਤੇ ਹੁਣ ਮੁੜ ਚਲੋ।
ਬਾਪੂ ਉੱਥੇ ਹੀ ਆ।
ਉਹ ਕਿਆਏ ਲੱਗ ਗਿਆ ਵਾ।
ਚਲੋ ਖੁੱਲਾ ਹੀ ਆ, ਤੁਰ ਕੇ ਆਏ।
ਸੂਟ ਲੈ ਲਿਆ ਨਾ ਮਾਤਾ ਨੇ। ਲੋ ਜੀ, ਅਸੀਂ ਲੈਣ ਚੱਲੇ ਸੀ ਤੇ ਘਰ ਦੇ ਘਰੇ ਆ ਵੀ ਗਏ।
ਦਾਦੂ ਨੂੰ ਖਿਆਲੇ ਛੱਡੇ ਅੰਦਰ।
ਦਾਦੂ ਨੂੰ ਖਿਆਲ ਛੱਡਿਆ ਦਾ।
ਯਾਰ ਉਹਨਾਂ ਨੂੰ ਕਿਹਾ ਕਿ ਮੈਂ ਆ ਜਾਣਾ ਲੈਣ ਤੇ ਬਹਿ ਜਾਓ 5 ਮਿੰਟ ਕਿਸੇ ਦੁਕਾਨ ਤੇ ਬਹਿ ਜਾਓ। ਇੰਨੀ ਕਾਹਲੀ ਸੀ ਤੇ 4 ਦਿਨ ਲਾਏ ਉੱਥੇ, 4 2 ਘੰਟੇ 2 ਮਿੰਟ ਹੋਰ ਰੁਕ ਜਾਂਦੇ।
ਚੱਲ ਹੁਣ ਤਾਂ ਆ ਗਏ। ਹੁਣ ਜੱਫੀਆਂ ਪਾ ਹੁਣ ਦਾਦੀ ਨਾਲ ਸੋ ਜਿੰਨਾ ਮਰਜੀ। ਦੁਖੀ ਕੀਤਾ ਸੀ ਸਾਨੂੰ ਇਹਨੇ, ਬਹੁਤ ਦੁਖੀ ਕੀਤਾ ਸੀ ਸਾਨੂੰ ਇਹਨੇ, ਸਾਨੂੰ ਰੋਣ ਹਾਕੇ ਕਰਤਾ ਇਹਨੇ।
ਛੱਡ ਕੇ ਜਾਣਾ ਜਿੱਥੇ ਜਾਣਾ ਨਾਲ ਹੀ ਖੜਨਾ। ਨਹੀਂ, ਮੈਂ ਜਾਣਾ ਨਹੀਂ ਛੱਡ ਕੇ ਆਉਣੇ।
ਰਾਤ ਨੂੰ ਤਪਕ ਤਪਕ ਕੇ ਉੱਠਦੀ ਸੀ।
ਪਤਾ ਹੈ, ਹੋਂਕੇ ਰਹਿੰਦੀ, ਉੱਪਰ ਨੂੰ ਛਾਲਾਂ ਮਾਰਦੀ ਸੀ।
ਮੇਰੇ ਤਾਂ ਅੱਗੇ ਜਾਣ ਤੇ ਫਸੀ ਸੀ।
ਤੁਹਾਡੇ ਵੱਲੋਂ ਉਧਰ ਨੂੰ ਦੇਖ ਕੇ ਚਿੰਬੜੀ ਹੋਏ।
ਮੈਂ ਪਤਾ ਨੀ ਕੀ ਹੋਇਆ ਇਹਨੂੰ, ਫੇਰ ਇਹੀ ਸੀਗਾ।
ਇਹੀ ਸੀ ਇਹਨੂੰ।
ਰਾਤ ਨੂੰ ਸੁੱਤੀ ਪਈ ਉੱਠ ਜਾਂਦੀ ਸੀ, ਐ ਲੱਤਾਂ ਮਾਰਦੀ ਜ਼ੋਰ ਮੈਂ ਪਤਾ ਨੀ ਕੀ ਹੋ ਗਿਆ ਇਹਨੂੰ।
ਏਦਾਂ ਲੱਤਾਂ ਮਾਰਦੀ ਸੀ ਤੇ ਉੱਤਰ ਨੂੰ।
ਮੈਂ ਨਹੀਂ ਛੱਡ ਕੇ ਜਾਣਾ।
ਦੇਖ ਤੇ ਜੱਫੀ ਪਾਈ ਆ, ਹਾਏ। ਆ ਮੈਂ ਬੈਠੀ ਹਾਂ। ਜੱਸੂ ਚਲ ਗਈ ਅੰਦਰ।
ਆ ਗਈ ਫੇਰ।
ਕੀ?
ਚੀਜੀ ਚੂਜੀ ਮਿਲ ਜਾਣੀ, ਨਹੀਂ ਲੱਗ ਪੈਣਾ ਉੱਥੇ।
ਆਏ, ਮੇਰੇ ਪੈਨਸਿਲ ਹੀ ਆ ਗਈ।
ਹੁਣ ਉਹਨੇ ਮੋਹਰੇ ਖੜੀ ਕੀਤੀ ਆ ਫੇਰ ਚੀਜੀ।
ਮੈਂ ਹੁਣ ਨਾ ਚੱਲੀ ਆ ਹੁਸ਼ਿਆਰਪੁਰ, ਕੁਝ ਲੈ ਕੇ ਆਉਣੀ ਆ ਆਪਣੇ ਲਈ। ਮੇਰੇ ਨਾ ਉਹ
ਜੇ ਲੈਣ ਜਾਣਾ ਫਿਰ ਮੋਟਰਸਾਈਕਲ। ਲਓ ਜੀ, ਠੰਡ ਬਹੁਤ ਹੋ ਗਈ ਆ ਤੇ ਅਸੀਂ ਜਾਮ 'ਚ ਫਸੇ ਸੀਗੇ, ਹੁਣੇ ਜਾਮ 'ਚੋਂ ਨਿਕਲੇ ਆ ਇੱਥੋਂ।
ਤੇ ਮੈਂ ਥੋੜੀ ਜਿਹੀ ਸ਼ਾਪਿੰਗ ਕੀਤੀ।
ਸ਼ਾਪਿੰਗ ਕੀਤੀ ਆ, ਮੋਟਰਸਾਈਕਲ ਲੱਦਿਆ ਪਿਆ। ਅਸੀਂ ਤਾਂ ਆਏ ਮੋਟਰਸਾਈਕਲ ਤੇ ਕਿ ਛੇਤੀ ਸਾਡਾ ਸਫ਼ਰ ਹੋ ਜਾਊਗਾ। ਅੱਜ ਜਾਮ ਬਹੁਤ ਸੀਗਾ, ਇੱਕ ਆਪਣੇ ਗੁਰੂਆਂ ਦਾ ਨਗਰ ਕੀਰਤਨ ਲੰਘਣਾ ਸੀਗਾ ਤੇ ਉਹਦੇ ਕਰਕੇ ਜਾਮ ਬਹੁਤ ਸੀਗਾ,
ਹਾਂ, ਉਹਦੇ ਕਰਕੇ ਜਾਮ ਬਹੁਤ ਸੀ।
ਤੇ ਉਹਦੇ ਕਰਕੇ ਸਾਨੂੰ ਫਿਰ ਮੋਟਰਸਾਈਕਲ ਫਟਾਫਟ ਆ ਗਿਆ, ਛੇਤੀ ਸਫ਼ਰ ਸਾਡਾ ਤੈਅ ਹੋ ਗਿਆ ਫਿਰ।
ਤੇ ਸਵੇਰ ਨੂੰ ਅਸੀਂ ਜਾਣਾ ਵੀ ਆ, ਤੁਹਾਨੂੰ ਦੱਸਾਂ ਕਿੱਥੇ ਜਾਣਾ ਆ। ਤੇ
ਚਲੋ ਜੀ, ਆਹ ਹੈਗੀ ਸ਼ਾਪਿੰਗ ਕੀਤੀ ਜਿਹੜੀ, ਤੇ ਇੱਕ thank you ਲਿਫਾਫਾ ਲਿਆਂਦਾ। Thank you ਆ, thank you ਦਾ ਲਿਫਾਫਾ ਹੈਗਾ। ਇਹਦੇ ਵਿੱਚ ਹੈਗੇ ਨਾਈਟ ਸੂਟ ਕੈਜੂਅਲ ਘਰ ਪਾਉਣ ਵਾਸਤੇ, ਇੱਕ ਇਹਨਾਂ ਨੇ ਪਾ ਲਿਆ। ਇਹਦੇ 'ਚ ਹੈਗਾ ਬ੍ਰਾਂਡਡ ਸਮਾਨ, ਨਹੀਂ ਇਹ 'ਚ ਨਾਈਟ ਸੂਟ ਹੈ, ਇਹ 'ਚ ਵਧੀਆ ਵਾਲੇ। ਇਹਦੇ 'ਚ ਹੈਗਾ ਥੋੜ੍ਹਾ ਡਿਜੀਟਲ ਸਮਾਨ। ਤਿੰਨ ਥੈਲੇ ਆ ਜੀ, ਤਿੰਨਾਂ 'ਚ ਸਮਾਨ ਜਿਹੜਾ ਅਲੱਗ-ਅਲੱਗ ਆ। ਤੇ
ਪੈਸੇ ਖਰਚ ਲਏ ਆ।
ਪੈਸੇ ਚੰਗੇ ਖਰਚ ਆਏ ਕੱਲ੍ਹ। ਤੇ ਬਾਕੀ ਦੇਖਦੇ ਇਹਨਾਂ ਨੂੰ ਯੂਜ਼ ਕਰਕੇ, ਤੇ ਹੁਣ ਤੁਹਾਨੂੰ ਪਾਏ ਦਿਖਾਲਾਂਗੇ ਸਾਰਾ ਕੁਛ, ਕਿਉਂਕਿ ਇੱਦਾਂ ਨਹੀਂ ਦਿਖਾਣੇ, ਫਿਰ ਨਜ਼ਰ ਜਿਹੀ ਲੱਗ ਜਾਂਦੀ ਹੈ, ਪਾਉਣ ਵਾਲਾ ਬੰਦਾ ਪਹਿਲੇ ਹੀ ਬਿਮਾਰ ਹੋ ਜਾਂਦਾ, ਇਸ ਕਰਕੇ ਬਾਅਦ 'ਚ ਦਿਖਾ ਲਾਂਗੇ। ਤੇ ਬਲੌਗ ਇਸ ਕਰਕੇ ਜਿਹੜੇ ਆ ਬਲੌਗ ਤੁਸੀਂ ਦੇਖ ਰਹੇ ਆ ਅੱਜ ਵਾਲਾ, ਇਹਦੇ 'ਚ ਨਿੱਕੇ ਨਿੱਕੇ ਕਲਿੱਪ ਲੱਗੇ ਆ ਸਾਰੇ ਇੱਕ ਇੱਕ ਦਿਨ ਦੇ। ਤੇ ਥੋੜ੍ਹੀ ਤਬੀਅਤ ਨਹੀਂ ਠੀਕ ਸੀ, ਉਹਦੇ ਕਰਕੇ ਨਹੀਂ ਬਲੌਗ ਪਾ ਹੋਏ। ਤੇ ਕਿਉਂਕਿ ਮੇਰੀ ਜਿਹੜੀ ਬਾਂਹ ਦਰਦ ਕਰਦੀ ਸੀ, ਜਿਹੜੀ ਬਾਂਹ ਨਾਲ ਮੈਂ ਕੰਮ ਕਰਨਾ ਸੀਗਾ ਬਲੌਗ ਦੀ ਐਡੀਟਿੰਗ ਉਹਦੇ ਨਾਲ ਕਰਨੀ ਸੀਗੀ, ਤੇ ਉਹ ਫਿਰ
ਸਾਰੇ ਕਹਿੰਦੇ ਨੇ ਬਲੌਗ ਪਾਉਣੇ ਬੰਦ ਕਰਤੇ ਇਹਨਾਂ ਨੇ।
ਗੱਲ ਨਹੀਂ ਬਣਦੀ ਪਈ ਸੀ ਉਹਨਾਂ ਦੇ। ਫਿਰ ਛੋਟੇ ਛੋਟੇ ਕਲਿੱਪ ਬਣੇ ਸੀ, ਬਲੌਗ ਵੀ ਪੂਰੇ ਪ੍ਰੋਪਰ ਨਹੀਂ ਬਣੇ ਹੁੰਦੇ ਸੀਗੇ, ਤੇ ਤਾਂ ਕਰਕੇ ਨਹੀਂ।
ਯਾਰ ਬੂਹੀਆਂ ਨੂੰ ਪਤਾ ਨੀ ਕੀ ਹੋ ਗਿਆ ਤੇ ਏਦਾਂ।
ਤੇ ਬਾਕੀ ਚੱਕਰ ਇੱਦਾਂ ਹੈਗਾ ਕਿ ਬਲੌਗ ਜਿਹੜੇ ਆਪਾਂ 2 ਦਿਨ ਕਿਉਂ ਨਹੀਂ ਪਾਏ, ਉਹ ਤੁਹਾਨੂੰ ਆਪਾਂ ਸਾਰਾ ਇਸ ਵਿੱਚ ਦੱਸਿਆ ਕਿ ਨਿੱਕੇ ਨਿੱਕੇ ਆਪਾਂ ਕਲਿੱਪ ਬਣਾਏ ਸੀਗੇ ਸਾਰੇ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ। ਇੱਥੇ ਆਪਾਂ ਕਰਦੇ ਹਾਂ ਜੀ ਬਲੌਗ the and. ਤੇ ਹੁਣ ਰੈਗੂਲਰ ਬਲੌਗ ਆਉਣ ਕਰਨਗੇ ਸਾਡੇ। ਤੇ ਅੱਜ 2 ਬਲੌਗ ਆਏ ਨੇ, ਇੱਕ ਹੁਣ ਬਲੌਗ ਪਾ ਦਿੱਤਾ ਤੇ ਇੱਕ ਆ ਜਾਣਾ ਹੈਗਾ ਆਪਣੇ ਸ਼ਾਮ ਨੂੰ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ। ਇੱਦਾਂ ਹੀ ਸਾਰਿਆਂ ਨੂੰ ਪਿਆਰ ਕਰਦੇ ਰਹੋ ਜੀ। Bye bye.